ਲਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਮੈਂ ਤੇ ਲੱਖੀ ਬਾਈ। ਆਹੀ ਰਸਤਾ ਨਾ
ਇਹ ਬਣਦਾ ਪਿਆ।
ਇਹਦਾ, ਸਿੱਧਾ ਚੜਦਾ ਪੂਰਾ ਹਨਾ। ਇਹ ਤਾਂ ਬਣਦਾ ਪਿਆ, ਪੌੜੀਆਂ ਬਣਦੀਆਂ ਨੇ ਹਲੇ। ਦੇਖ ਤਾਂ ਚਲੋ ਵਧੀਆ ਬਣਾਉਣ ਲੱਗ ਗਏ ਨਾ। ਬਹੁਤ ਉੱਚਾ ਰਸਤਾ, ਲੱਖੀ ਥੱਕ ਚੁੱਕੇ ਆ, ਥੋੜਾ ਧਿਆਨ ਨਾਲ ਚੜੀ। ਉਹ ਪਰਲੀ ਸਾਈਡ 'ਚ ਚੜ੍ਹ ਉਹਨਾਂ ਦੀ। ਜਾਂਦੇ ਉਧਰ ਨੂੰ ਉਤਰ ਜਾਂਗੇ।
ਉਹ ਉੱਤਰ ਨੂੰ ਕਹਿੰਦੇ ਆ ਤਾਂ ਉੱਤਰ ਦਾ
ਹੈਂ,
ਚੜ੍ਹ ਤਾਂ ਮਸੀਂ ਉੱਤਰ ਕਿੱਥੋਂ ਆਇਆ?
ਦੇਖੋ ਲੱਖੀ, ਇੱਥੋਂ ਠੀਕ ਆ, ਠੀਕ ਆ ਹਨਾ। ਨਹੀਂ ਕਿਤੇ ਮੇਰੇ ਆ ਦੇਖ, ਆ ਦੇਖ ਬਾਈ ਪੂਰਾ। ਆਹ ਤਾਂ ਉੱਥੋਂ ਹੀ ਉੱਚਾ ਨਾ, ਇੱਥੋਂ ਤਾਂ ਠੀਕ ਆ।
ਹੂੰ।
ਆਹ ਬਣ ਗਿਆ ਵਾ।
ਹਾਂ, ਪੌੜੀ ਬਣਨੀ ਆ ਉੱਥੇ। ਉਹ ਉੱਚੀ ਨਹੀਂ, ਉਹ ਪੌੜੀ ਬਣਨੀ ਆ ਉਨੀ ਜਗ੍ਹਾ 'ਚ,
ਹੈਂ,
ਉਨੀ ਜਗ੍ਹਾ 'ਚ ਪੌੜੀ ਬਣਨੀ ਆ।
ਨਿਸ਼ਾਨ ਸਾਹਿਬ ਮੈਨੂੰ ਲੱਗਦਾ ਇੱਥੇ ਆ। ਮਹਾਰਾਜਾ ਰਣਜੀਤ ਸਿੰਘ ਦਾ,
ਹੂੰ
ਜਿਹੜਾ ਆਪਾਂ ਕਹਿੰਦੇ ਬਾਰਡਰ ਪੰਜਾਬ ਦੀ ਹੱਦ ਤੀ ਜਿਹੜੀ, ਉਹ ਆ ਇੱਥੇ ਤੱਕ।
ਹਾਂ ਹਾਂ ਹਾਂ, ਸਹੀ ਆ। ਅੱਗੇ ਬਣਦਾ ਪਿਆ,
ਗਾਹਾਂ ਬਾਈ ਗਾਹਾਂ ਦੇਖਦੇ ਪਏ ਨੇ,
ਅੱਗੇ ਰਸਤੇ ਇੱਧਰੋਂ ਬਣਦਾ ਪਿਆ।
ਕਿੱਥੇ ਲੈ ਜਾਂਦੇ ਆ। ਤੇ ਹੈ ਨਹੀਂ ਬੰਦਾ ਵੀ ਸਾਈਡ ਤੇ ਹੀ ਨਾ ਕੁਝ।
ਆ ਫੜ ਤੂੰ, ਆ ਜਾ।
ਹੈਂ,
ਹੈਂ,
ਹਾਂ,
ਆ ਦੇਖ ਇਹਨੂੰ, ਮੈਂ ਤੂੰ ਨੀ ਇਹਦੇ ਨਾਲ ਜਾ ਹੋਣਾ ਹੈਗਾ। ਹੈਂ, ਉਹ ਵਿੱਚ ਮਰਦੀ
ਆ ਇਹਦੇ ਤੇ ਆ ਜਾ, ਆ ਇੱਧਰ ਨੂੰ। ਬਾਂਦਰ ਫਿਰਦਾ, ਬਾਂਦਰ ਫਿਰਦੇ ਨੇ। ਥੱਲੇ ਥੱਲੇ ਨੂੰ।
ਆ ਫੜੀ ਉਹ।
ਹਾਂ,
ਹਾਂ ਲੈ ਤੈਨ
ਕਾਹਦੇ
ਹਾਂ ਤਾਂ।
ਆ ਜਾ, ਆ ਜਾ। ਲੱਕੀ ਬਾਈ ਦਾ ਬੁਰਾ ਹਾਲ ਹੋ ਗਿਆ, ਸਾਹ ਬਹੁਤ ਚੜਦਾ, ਗਰਮੀ ਬਹੁਤ ਆ ਬਾਈ। ਹਾਂ ਹਾਂ ਜੀ, ਥੱਲੇ ਤੋਂ ਆਏ ਆਪਾਂ, ਉਹ ਗੁਰਦੁਆਰਾ ਸਾਹਿਬ ਆ ਮਗਰ ਪਹਾੜੀ ਪਹਾੜੀ ਆ।
ਲੱਗੀ ਸਾਹ ਲੈ ਲਾ ਇੱਥੇ ਓਏ। ਪਹਾੜੀ ਇਲਾਕਾ ਬਾਈ, ਆਲੇ ਦੁਆਲੇ ਸਾਰੇ ਪਾਸੇ ਪੰਜਾਬ ਦੀ ਹੱਦ ਕਹਿ ਸਕਦੇ ਹਾਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ। ਵਾਹਿਗੁਰੂ। ਸਰਕਾਰੀ ਖਾਲਸਾ। ਅੱਜ ਤੁਹਾਨੂੰ ਇੱਥੇ ਲੈ ਕੇ ਆਇਆ ਸੀ। ਪੰਜਾਬ ਰਾਜ ਇਸ ਤਰ੍ਹਾਂ ਦੀ ਆਹ ਲਿਖਿਆ ਆ, ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਆਸਰੋ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਈਸਵੀ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਸਰਕਾਰ ਖਾਲਸਾ ਝੰਡਾ ਲਹਿਰਾਇਆ ਸੀ ਤੇ ਫੌਜੀ ਕਾਇਮ ਹੋਏ ਸੀ। ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ ਸੀ, ਪਰ ਝੰਡੇ ਦਾ ਖੰਭਾ ਅਸਤ ਧਾਤੂ ਦੀ ਹੋਣ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ।